ਇਹ ਉਹ ਅੰਮ੍ਰਿਤਪਾਲ ਸਿੱਧੂ ਹੋਰਾਂ ਦੀ ਡਾਇਰੀ ਹੈਗੀ ਹੈ, ਤੇਜਸ ਡੈਰੀ ਫਾਰਮ, ਜੋ ਪੀਡੀਐਫ ਦੇ ਕਈ ਮੇਲੇ ਚੁਆਈ ਦੇ ਮਾਮਲੇ 'ਚ ਵੀ ਔਰ ਬਰੀਡ ਦੇ ਮਾਮਲੇ ਦੇ ਵਿੱਚ ਵੀ ਜਿੱਤ ਚੁੱਕੇ ਨੇ।
ਇਹ ਪੀਡੀਐਫ ਦੀ ਚੈਂਪੀਅਨ ਹੈ ਜੀ।
ਅੱਛਾ, ਪੀਡੀਐਫ ਦੀ ਚੈਂਪੀਅਨ ਹੈ ਚੁਆਈ 'ਚ?
ਨਹੀਂ, ਇਹ ਇਹਦੀ ਮਾਂ ਹੈ ਚਵਾਈ ਚ ਜੀ।
ਅੱਛਾ ਜੀ।
ਇਹ ਹੈਗੀ ਸੀ ਬਿਊਟੀ ਚ।
ਇਹ ਵਾਲੀ ਚੁਆਈ ਦੇ ਵਿੱਚ ਫਸਟ ਆਈ ਸੀ?
ਨਾ, ਇਹ ਥਰਡ ਆਈ ਸੀ ਜਦੋਂ। ਇਹਦੇ ਕਿਉਂਕਿ ਉਮਰ ਵੀ ਐਂ ਲਾ ਲਓ ਵੀ ਗਿਆਰ੍ਹਵੇਂ ਬਾਰ੍ਹਵੇਂ ਸੂਏ ਸੀ, ਇਹਦੀ ਉਮਰ ਸਤਾਰਾਂ ਅਠਾਰਾਂ ਸਾਲ ਹੋਣੀ ਜੀ ਹੁਣ।
ਅੱਛਾ, ਚੁਆਈ ਦੇ ਇਹ ਕਿਸ ਚੀਜ਼ ਦੀ, ਕਿਸ ਕੈਟਾਗਰੀ 'ਚ ਸੀ?
ਇਹ ਖੀਰੀ ਕੈਟਾਗਰੀ ਜਿੱਤੀ ਸੀ ਧਨੌਲੇ ਤੋਂ ਵੀ ਜੀ ਤੇ ਚੜਿੱਕ ਤੋਂ ਵੀ ਜੀ।
ਕਿਹੜੀ ਮੱਝ ਸੀ ਜਿਹਨੂੰ ਤੁਹਾਨੂੰ ਲੱਗਦਾ ਸੀ ਵੀ ਇਹਦਾ ਦੁੱਧ ਵੱਧ ਨਹੀਂ ਸਕਦਾ, ਪਰ ਡਾਕਟਰ ਬੀਐਸਕੇ ਨੇ ਵਧਾਤਾ?
ਉਹ ਖੜੀ ਹੈ ਜੀ ਫਸਟ ਨੰਬਰ ਤੇ ਜੀ। ਮੈਨੂੰ ਇਹ ਸੀ ਵੀ ਮੇਰੀ ਮੱਝ ਬਚਦੀ ਨਹੀਂ, ਉਹਨੂੰ ਦਸ ਦਿਨ ਹੋ ਗਏ ਸੀਗੇ, ਕੁਛ ਨਹੀਂ ਖਾਧਾ ਸੀ ਉਹਨੇ ਤੇ।
ਮਤਲਬ ਅਸੀਂ ਕਹਿ ਲਈਏ ਵੀ ਕੁੱਲ ਮਿਲਾ ਕੇ ਭੁੱਖ ਮਰ ਗਈ ਸੀ।
ਹਾਂ, ਮੈਂ ਮੈਂ ਆ ਸੜਤੀ ਸੀ ਉਹਦੀ ਮੱਝ ਦੀ, ਕਿਉਂਕਿ ਕਾਫੀ ਟਰੀਟਮੈਂਟ ਪੰਜ ਛੇ ਦਿਨ ਬੋਤਲਾਂ ਲਵਾਤੀਆਂ ਸੀ ਜੀ।
ਇਹੀ ਮੱਝ ਹੈ ਜੀ?
ਹਾਂਜੀ। ਤੇ ਫਿਰ ਬਾਈ ਨੇ ਆਪਾਂ ਨੂੰ ਛੇ ਨੰਬਰ ਤੇ ਲੀਵਰ ਟੌਨਿਕ ਦਿੱਤਾ ਸੀਗਾ ਜੀ, ਤੇ ਉਹ ਉਹਦੇ ਨਾਲ ਮਤਲਬ ਇਹਦੀ ਸਾਰੀ ਦਿੱਕਤ ਦੂਰ ਹੋ ਗਈ ਸੀ ਜੀ।
ਬਈ ਜਿਹੜਾ ਤੁਸੀਂ ਦੁੱਧ ਚੁਆਈ ਦਾ ਮੁਕਾਬਲਾ ਜਿੱਤਿਆ ਸੀ, ਕਿੰਨਾ ਕੁ ਫਰਕ ਪੈਂਦਾ ਦੁੱਧ 'ਚ? ਕਹਿੰਦੇ ਵੀ ਦੁੱਧ ਦਾ ਫਰਕ ਪੈਂਦਾ ਹੀ ਪੈਂਦਾ।
ਹਾਂਜੀ, ਜਿਹੜਾ ਮਿਲਕ ਟੌਨਿਕ ਹੈ ਜੀ ਇਹਨਾਂ ਦਾ, ਇਹਦੇ ਨਾਲ ਕਾਫੀ ਮਤਲਬ ਦੁੱਧ ਦਾ ਫਰਕ ਪੈਂਦਾ। ਇੱਕ ਇਹਨਾਂ ਨੇ ਨਵਾਂ ਪ੍ਰੋਡਕਟ ਬਣਾਇਆ ਹਾਈ ਮਿਲਕ, ਉਹ ਮਤਲਬ ਪੀਕ ਤੇ ਜਦੋਂ ਪਸ਼ੂ ਹੈ ਤਾਂ ਉਹਦੇ ਨਾਲ ਕਾਫੀ ਫਰਕ ਪੈਂਦਾ ਜੀ।
ਡੈਰੀ ਦਾ ਕੀ ਹਾਲ ਹੈ ਇਸ ਵੇਲੇ?
ਬਾਈ ਜੀ ਪੂਰਾ ਵਧੀਆ ਡੈਰੀ ਦਾ ਹਾਲ।
ਇਹਦੇ ਪਿੱਛੇ ਦੀ ਕਹਾਣੀ ਕੀ ਹੈ ਅੰਮ੍ਰਿਤ ਬਾਈ?
ਜਿਵੇਂ ਹੁਣ ਬੀ ਐਸ ਕੇ ਐਲ ਦੇ ਲਗਭਗ ਹਰ ਇੱਕ ਦੀ ਦਵਾਈ ਆਉਂਦੀ ਹੈ।
ਡਾਕਟਰ ਬੀਐਸਕੇ ਕੀ ਹੈ ਜੀ?
ਇਹ ਹੈਮੋਪੈਥ ਇਲੈਕਟ੍ਰੋ ਹੈਮੋਪੈਥਿਕ ਮੈਡੀਸਨ ਆਉਂਦੀ ਹੈ ਇਹਨਾਂ ਦੀ ਜੀ। ਤੇ ਪਹਿਲਾਂ ਅਸੀਂ ਮਤਲਬ ਸਭ ਤੋਂ ਪਹਿਲਾਂ ਜਦੋਂ ਵੀ ਕੋਈ ਪਸ਼ੂ ਨੂੰ ਸਾਨੂੰ ਕੋਈ ਦਿੱਕਤ ਲੱਗਦੀ ਹੈ ਤਾਂ ਸਭ ਤੋਂ ਪਹਿਲਾਂ ਅਸੀਂ ਉਹ ਯੂਜ਼ ਕਰਦੇ ਹਾਂ ਜੀ।
ਕਿਹੜੇ ਕਿਹੜੇ ਮੈਡੀਸਨ ਵਰਤੀ ਨੇ ਤੁਸੀਂ?
ਮੈਂ ਜਿਵੇਂ ਆਪਾਂ ਮਸਟੈਡਸ ਲਈ ਇੱਕ ਨੰਬਰ ਵਰਤੀ ਹੈ ਜੀ, ਤੇ ਮਿਲਕ ਟੌਨਿਕ ਵਰਤ ਰਹੇ ਹਾਂ, ਲੀਵਰ ਟੌਨਿਕ ਜੀ। ਤੇ ਇਹਨਾਂ ਦੀ ਅੱਠ ਨੰਬਰ ਜਿਵੇਂ ਕੋਈ ਹਾਰਡਨੈਸ ਹੁੰਦੀ ਹੈ ਜੀ, ਤੇ ਜਾਂ ਜਿਵੇਂ ਇਹਨਾਂ ਦੀ ਮਤਲਬ ਕਾਫ ਗਰੋ ਆਉਂਦੀ ਹੈ ਜੀ, ਉਹ ਵਰਤ ਰਹੇ ਹਾਂ, ਮੋਕ ਲਈ ਆਉਂਦੀ ਹੈ ਜੀ ਇਹਨਾਂ ਦੀ। ਆਪਾਂ ਲਗਭਗ ਇਹਨੇ ਸਾਰੀ ਮੈਡੀਸਨ ਯੂਜ਼ ਕਰ ਰਹੇ ਹਾਂ ਜੀ।
ਜ਼ਿਆਦਾਤਰ ਜਿਨ੍ਹਾਂ ਨੇ ਮੱਝਾਂ ਰੱਖੀਆਂ ਹੋਈਆਂ ਨੇ, ਹਰ ਪੰਜਵੇਂ ਛੇਵੇਂ ਦਿਨ ਇਹ ਪ੍ਰੋਬਲਮ ਆਉਂਦੀ ਹੈ, ਜਾਂ ਤਾਂ ਡੰਗਰ ਬਹਿ ਜਾਂਦਾ ਜਾਂ ਫਿਰ ਖਾਣਾ ਪੀਣਾ ਛੱਡ ਦਿੰਦਾ।
ਬਾਈ ਆਪਾਂ ਇਹ ਸਲਾਹ ਦਿੰਦੇ ਹਾਂ ਵੀ ਆਪਣੇ ਕਹੇ ਤੋਂ ਇੱਕ ਵਾਰ ਛੇ ਨੰਬਰ ਤੇ ਲੀਵਰ ਟੌਨਿਕ ਵਰਤ ਕੇ ਦੇਖੋ ਜੀ, ਤਾਂ ਤੁਹਾਨੂੰ ਰਿਜ਼ਲਟ ਜ਼ਰੂਰ ਮਿਲੂਗਾ ਜੀ।
ਜਦੋਂ ਵੀ ਸਾਡਾ ਕੋਈ ਨੌਜਵਾਨ ਜਦੋਂ ਵੀ ਡੈਰੀ ਫਾਰਮ ਦੇ ਕਿੱਤੇ ਵੱਲ ਨੂੰ ਜਾਣ ਦੀ ਕੋਸ਼ਿਸ਼ ਕਰਦਾ, ਤਾਂ ਜਿਹੜੇ ਵੱਡੇ ਡੈਰੀ ਫਾਰਮਰ ਨੇ ਉਹ ਕਹਿੰਦੇ ਯਾਰ ਬੱਚਤ ਤਾਂ ਹੈ ਨਹੀਂ, ਤੂੰ ਡੈਰੀ ਖੋਲ ਕੇ ਕੀ ਕਰੇਂਗਾ? ਉਹ ਡਰਾ ਦਿੰਦੇ ਨੇ। ਡਰਨ ਵਾਲੀ ਗੱਲ ਹੈ ਕੋਈ?
ਨਹੀਂ ਬਈ, ਜੇ ਤਾਂ ਤੁਸੀਂ ਮਿਹਨਤ ਕਰਨੀ ਹੈ ਜੀ ਫਿਰ ਤਾਂ ਕੋਈ ਡਰਨ ਵਾਲੀ ਗੱਲ ਨਹੀਂ।
ਇਸ ਵੇਲੇ ਕਿੰਨੀਆਂ ਤੁਹਾਡੇ ਕੋਲ ਮੱਝਾਂ ਨੇ?
ਇਸ ਟਾਈਮ ਮੈਨੂੰ ਲੱਗਦਾ ਸਾਰੇ ਠੀਕ ਹੈ, ਵੱਡੇ ਛੋਟੇ ਪੈਂਤੀ ਚਾਲੀ ਪਸ਼ੂ ਹੋਣਗੇ ਜੀ।
ਡਾਕਟਰ ਆਉਂਦਾ ਤੁਹਾਡੇ ਇੱਥੇ ਇਸ ਡੈਰੀ 'ਚ?
ਡਾਕਟਰ ਤਾਂ ਜਿਵੇਂ ਏ ਆਈ ਕਰਨ ਆਉਂਦਾ ਜੀ, ਜਾਂ ਜਿਵੇਂ ਮੰਨ ਲੈ ਆਪਣੇ ਕੋਈ ਮਤਲਬ ਮੱਝ ਚੈੱਕ ਕਰਾਉਣੀ ਹੈ ਵਗੈਰਾ, ਤੇ ਊਂ ਮਤਲਬ ਬਹੁਤ ਬਹੁਤ ਘੱਟ ਲੋੜ ਪੈਂਦੀ ਹੈ ਜੀ ਸਾਨੂੰ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffaruqi। ਅੱਜ ਹਕੀਕਤ ਟੀਵੀ ਪੰਜਾਬੀ ਦਾ ਕਾਫਲਾ ਹੈ ਜਿਹੜਾ ਪਹੁੰਚਿਆ ਪਿੰਡ ਦੌਲਾ ਸਿੰਘ ਵਾਲਾ, ਜਿੱਥੇ ਤੇਜਸ ਡੈਰੀ ਫਾਰਮ ਦੇ ਵਿੱਚ ਅੱਜ ਤੁਹਾਡੀ ਮੁਲਾਕਾਤ ਹੈਗੀ ਹੈ ਅੰਮ੍ਰਿਤਪਾਲ ਸਿੰਘ ਸਿੱਧੂ ਹੋਰਾਂ ਨਾਲ ਕਰਵਾਉਣ ਜਾ ਰਹੇ ਹਾਂ। ਇਹ ਉਹ ਅੰਮ੍ਰਿਤਪਾਲ ਸਿੱਧੂ ਹੋਰਾਂ ਦੀ ਡਾਇਰੀ ਹੈਗੀ ਹੈ ਤੇਜਸ ਡੈਰੀ ਫਾਰਮ, ਜੋ ਪੀਡੀਐਫ ਦੇ ਕਈ ਮੇਲੇ ਚੁਆਈ ਦੇ ਮਾਮਲੇ 'ਚ ਵੀ ਔਰ ਬਰੀਡ ਦੇ ਮਾਮਲੇ ਦੇ ਵਿੱਚ ਵੀ ਜਿੱਤ ਚੁੱਕੇ ਨੇ। ਪਰ ਉਹਨਾਂ ਦੀ ਕਾਮਯਾਬੀ ਦਾ ਰਾਜ਼ ਕੀ ਹੈ, ਔਰ ਉਹ ਇੰਨੀ ਛੋਟੇ ਅਸੀਂ ਕਹਿ ਲਈਏ ਕਿ ਪੱਧਰ ਦੇ ਉੱਤੋਂ ਇੰਨੇ ਵੱਡੇ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਕਿਵੇਂ ਪਹੁੰਚੇ, ਅੱਜ ਸਾਰੀ ਗੱਲਬਾਤ ਅਸੀਂ ਤੁਹਾਨੂੰ ਕਰਵਾਵਾਂਗੇ, ਚਾਹੇ ਦੁੱਧ ਦੇ ਮਾਮਲੇ ਦੀ ਹੋਵੇ ਜਾਂ ਫਿਰ ਜਿਹੜੇ ਦੁਧਾਰੂ ਪਸ਼ੂਆਂ ਦੇ ਵਿੱਚ ਬਿਮਾਰੀਆਂ ਦਾ ਮਾਮਲਾ ਹੋਵੇ। ਤਸਵੀਰਾਂ ਤੁਹਾਨੂੰ ਅਸੀਂ ਦਿਖਾ ਦਿੰਦੇ ਹਾਂ, ਤੇਜਸ ਡੈਰੀ ਫਾਰਮ ਦੀਆਂ ਨੇ, ਪਿੰਡ ਦੌਲਾ ਸਿੰਘ ਵਾਲਾ, ਜ਼ਿਲ੍ਹਾ ਸੰਗਰੂਰ ਦੇ ਵਿੱਚ ਹੈਗਾ। ਸੋ ਸਾਡੇ ਨਾਲ ਬਾਈ ਅੰਮ੍ਰਿਤਪਾਲ ਸਿੰਘ ਸਿੱਧੂ ਜੀ ਵੀ ਨੇ, ਤੇਜਸ ਡੈਰੀ ਫਾਰਮ ਜਿਹੜਾ ਚਲਾ ਰਹੇ ਨੇ, ਸਫਲਤਾਪੂਰਵਕ ਚਲਾ ਰਹੇ ਨੇ, ਪੀਡੀਐਫ ਦੇ ਕਈ ਮੇਲਿਆਂ ਦੇ ਜੇਤੂ ਵੀ ਨੇ, ਬਰੀਡ ਮਾਮਲੇ ਦੇ ਵਿੱਚ ਵੀ ਔਰ ਦੁੱਧ ਚੁਆਈ ਦੇ ਮਾਮਲੇ ਦੇ ਵਿੱਚ ਵੀ। ਸਤਿ ਸ਼੍ਰੀ ਅਕਾਲ ਬਾਈ ਜੀ,
ਬਾਈ ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਨੇ?
ਵਧੀਆ ਜੀ, ਤੁਸੀਂ ਦੱਸੋ?
ਤੇ ਸਾਡਾ ਬਹੁਤ ਵਧੀਆ, ਪਰਮਾਤਮਾ ਦੀ ਕਿਰਪਾ ਹੈ। ਡੈਰੀ ਦਾ ਕੀ ਹਾਲ ਹੈ ਇਸ ਵੇਲੇ?
ਬਾਈ ਜੀ ਪੂਰਾ ਵਧੀਆ ਡੈਰੀ ਦਾ ਹਾਲ।
ਅੱਛਾ, ਤੇ ਵਧੀਆ ਹਰੇਕ ਬੰਦਾ ਜਿਹਨੂੰ ਇਹ ਅਸੀਂ ਗੱਲ ਕਹਿੰਦੇ ਆ, ਬਹੁਤ ਘੱਟ ਲੋਕ ਨੇ ਜਿਹੜੇ ਆਪਣੀ ਡੈਰੀ ਨੂੰ ਕਹਿੰਦੇ ਨੇ ਵੀ ਬਹੁਤ ਵਧੀਆ।
ਹਾਂਜੀ
ਤੁਸੀਂ ਸ਼ਬਦ ਇਸਤੇਮਾਲ ਕੀਤਾ ਬਹੁਤ ਵਧੀਆ, ਇਹਦੇ ਪਿੱਛੇ ਦੀ ਕਹਾਣੀ ਕੀ ਹੈ ਅੰਮ੍ਰਿਤ ਬਾਈ?
ਬਾਈ ਦੇਖੋ, ਸਭ ਤੋਂ ਪਹਿਲਾਂ ਤਾਂ ਮਿਹਨਤ ਹੈ। ਜਿੰਨਾ ਚਿਰ ਤੁਸੀਂ ਆਪ ਨਹੀਂ ਮਤਲਬ ਇਹਨਾਂ ਦੇ ਵਿੱਚ ਵਿਚਰਦੇ, ਠੀਕ ਹੈ, ਆਪ ਤੁਸੀਂ ਡਾਕਟਰ ਨਹੀਂ ਬਣਦੇ, ਤੁਹਾਨੂੰ ਆਪ ਨਹੀਂ ਪਤਾ ਲੱਗਦਾ ਵੀ ਇਹ ਕਦੋਂ ਕਿਹੜੀ ਚੀਜ਼ ਕਦੋਂ ਦੇਣੀ ਹੈ, ਕਿਵੇਂ ਦੇਣੀ ਹੈਗੀ। ਸਭ ਤੋਂ ਵੱਡਾ ਰਾਜ ਇਹੀ ਹੈ ਜੀ।
ਅੱਛਾ,
ਹਾਂਜੀ, ਦੂਜਾ ਹੈਗਾ ਜੀ ਆਪਣੇ ਮਤਲਬ ਅਸੀਂ ਜਿਹੜੇ ਬੀ ਐਸ ਕੇ ਨਾਲ ਜੁੜਿਆਂਗੇ ਤਾਂ ਸਭ ਤੋਂ ਵੱਡਾ ਮਤਲਬ ਇਹ ਹੈ ਵੀ ਐਂਟੀਬਾਇਓਟਿਕ ਅਸੀਂ ਬਹੁਤ ਰੇਅਰ ਵਰਤਦੇ ਹਾਂ, ਜਦੋਂ ਜਮਾਂ ਕੋਈ ਐਮਰਜੈਂਸੀ ਹੋ ਜੇ। ਨਹੀਂ ਪਹਿਲਾਂ ਸਭ ਤੋਂ ਪਹਿਲ ਦੇ ਆਧਾਰ 'ਤੇ ਅਸੀਂ ਮਤਲਬ ਇਹਨਾਂ ਨੂੰ ਹੈਮੋਪੈਥਿਕ ਦਵਾਈ ਦਾ ਨਾਲ ਹੀ ਟਰੀਟਮੈਂਟ।
ਇਹ ਕੀ ਹੈ ਡਾਕਟਰ ਬੀ ਐਸ ਕੇ ਕੀ ਹੈ ਜੀ?
ਇਹ ਹੈਮੋਪੈਥ ਇਲੈਕਟ੍ਰੋ ਹੈਮੋਪੈਥਿਕ ਮੈਡੀਸਨ ਆਉਂਦੀ ਹੈ ਇਹਨਾਂ ਦੀ ਜੀ।
ਅੱਛਾ ਜੀ,
ਅਤੇ ਪਹਿਲਾਂ ਅਸੀਂ ਮਤਲਬ ਸਭ ਤੋਂ ਪਹਿਲਾਂ ਜਦੋਂ ਵੀ ਕੋਈ ਪਸ਼ੂ ਨੂੰ ਸਾਨੂੰ ਕੋਈ ਦਿੱਕਤ ਲੱਗਦੀ ਹੈ ਤਾਂ ਸਭ ਤੋਂ ਪਹਿਲਾਂ ਅਸੀਂ ਉਹ ਯੂਜ਼ ਕਰਦੇ ਹਾਂ ਜੀ।
ਅੱਛਾ, ਫਾਰਮ ਦੇ ਵਿੱਚ ਚਲੋ ਅਸੀਂ ਤੁਹਾਨੂੰ ਫਾਰਮ ਦੀ ਵਿਜ਼ਿਟ ਵੀ ਅਸੀਂ ਕਰਵਾ ਰਹੇ ਹਾਂ। ਬਾਈ ਹੋਰਾਂ ਨੇ ਜਿਹੜਾ ਮੁਕਾਬਲਾ ਹੈਗਾ ਸੀ ਪੀਡੀਐਫ ਦਾ, ਚੰਗੀ ਬਰੀਡ ਪੈਦਾ ਕਰਨ ਦੇ ਮਾਮਲੇ 'ਚ ਵੀ ਜਿੱਤਿਆ ਸੀ। ਅੱਛਾ ਅੰਮ੍ਰਿਤ ਬਾਈ, ਇੱਕ ਸਵਾਲ ਬੜਾ ਅਹਿਮ ਹੈ ਇੱਥੇ। ਜਦੋਂ ਵੀ ਸਾਡਾ ਕੋਈ ਨੌਜਵਾਨ, ਜਦੋਂ ਵੀ ਸਾਡਾ ਕੋਈ ਅਸੀਂ ਕਹਿ ਲਈਏ ਕਿ ਨਵਾਂ ਮੁੰਡਾ ਡੈਰੀ ਫਾਰਮ ਦੇ ਕਿੱਤੇ ਵੱਲ ਨੂੰ ਜਾਣ ਦੀ ਕੋਸ਼ਿਸ਼ ਕਰਦਾ, ਤੇ ਜਿਹੜੇ ਵੱਡੇ ਡੈਰੀ ਫਾਰਮਰ ਨੇ ਉਹ ਕਹਿੰਦੇ ਯਾਰ ਬੱਚਤ ਤਾਂ ਹੈ ਨਹੀਂ, ਤੂੰ ਡੈਰੀ ਖੋਲ ਕੇ ਕੀ ਕਰੇਂਗਾ? ਉਹ ਡਰਾ ਦਿੰਦੇ ਨੇ। ਡਰਨ ਵਾਲੀ ਗੱਲ ਹੈ ਕੋਈ?
ਨਹੀਂ ਬਈ, ਜੇ ਤਾਂ ਤੁਸੀਂ ਮਿਹਨਤ ਕਰਨੀ ਹੈ ਜੀ ਫਿਰ ਤਾਂ ਕੋਈ ਡਰਨ ਵਾਲੀ ਗੱਲ ਨਹੀਂ। ਮੈਂ ਖੁਦ ਜੋਬ ਕਰਦਾ ਸੀਗਾ, ਟੀਚਿੰਗ ਕਰਦਾ ਸੀਗਾ ਜੀ।
ਅੱਛਾ
ਮੈਂ ਟੀਚਿੰਗ ਛੱਡ ਕੇ ਲਾਈਨ 'ਚ ਆਇਆ ਜੀ।
ਅੱਛਾ, ਸਰਕਾਰੀ ਸੀ?
ਨਹੀਂ, ਮੈਂ ਠੀਕ ਹੈ, ਮੈਂ ਟੀਚਰ ਸੀ, ਪ੍ਰਾਈਵੇਟ ਸੀਗਾ, ਪਰ ਮੇਰੇ ਹਾਂ ਮਤਲਬ ਮੇਰੇ ਟੈਸਟ ਸਾਰੇ ਲਗਭਗ ਪਟਵਾਰੀ ਦਾ ਵੀ ਇੱਕ ਨੰਬਰ 'ਤੇ ਰਿਹਾ ਸੀ।
ਅੱਛਾ, ਚੰਗੀ ਜੌਬ ਸੀ।
ਮੈਂ ਬਿਨਾਂ ਪੜ੍ਹੇ ਦਿੱਤੇ ਨੇ ਸਾਰੇ ਟੈਸਟ ਜੀ।
ਅੱਛਾ,
ਜੇ ਮੈਂ ਚਾਹੁੰਦਾ ਤਾਂ ਮੈਂ ਟੈਸਟ ਕਰੈਕ ਕਰ ਸਕਦਾ ਸੀ, ਕੋਈ ਬਾਹਲੀ ਵੱਡੀ ਗੱਲ ਨਹੀਂ ਸੀ, ਪਰ ਮੈਨੂੰ ਮਤਲਬ ਇਹ ਕਿੱਤੇ ਨਾਲ ਜ਼ਿਆਦਾ ਪਿਆਰ ਸੀਗਾ।
ਠੀਕ ਹੈ। ਇਹ ਕਿੱਤੇ ਨਾਲ ਜ਼ਿਆਦਾ?
ਹਾਂਜੀ
ਅੱਛਾ, ਤਜਰਬਾ ਕੀ ਹੈ ਜਿਹੜੇ ਨੌਜਵਾਨ ਇਸ ਵੇਲੇ ਕਹਿੰਦੇ ਨੇ ਜੀ ਹਾਏ ਨੌਕਰੀ ਨਹੀਂ ਮਿਲਦੀ? ਆਹ ਦੇਖੋ ਤੁਸੀਂ ਬਾਈ ਅੰਮ੍ਰਿਤ ਹੋਰਾਂ ਨੇ ਕੀ ਖੁਲਾਸਾ ਕੀਤਾ, ਨੌਕਰੀ ਛੱਡ ਕੇ, ਚੰਗੀ ਭਲੀ ਨੌਕਰੀ ਛੱਡ ਕੇ ਅੱਠ ਤੋਂ ਦੋ ਵਜੇ ਵਾਲੀ ਤੋਂ ਉਹ ਅੱਜ ਤੁਹਾਡੇ ਸਾਹਮਣੇ ਖੜੇ ਨੇ। ਕੀ ਸੁਨੇਹਾ ਹੈ?
ਬਈ ਦੇਖੋ, ਇਹ ਹੈਗਾ ਵੀ ਇੱਕ ਨੌਕਰੀ ਹੈ, ਚਾਹੇ ਸਰਕਾਰੀ ਹੈ ਚਾਹੇ ਪ੍ਰਾਈਵੇਟ ਹੈਗੇ, ਤਾਂ ਤੁਸੀਂ ਨੌਕਰ ਹੋ, ਉਹਦੇ ਨਾਲ ਆਪਦੇ ਮਾਲਕ ਬਣ ਜਾਓ।
ਠੀਕ ਹੈ,
ਠੀਕ ਹੈ ਨਾ ਜੀ, ਜਿੰਨਾ ਮਿਹਨਤ ਕਰੋਗੇ ਤੁਹਾਨੂੰ ਉਨਾ ਫਲ ਮਿਲੂਗਾ ਜੀ।
ਠੀਕ ਹੈ। ਅੱਛਾ ਬਾਈ, ਜਿਹੜਾ ਤੁਸੀਂ ਦੁੱਧ ਚੁਆਈ ਦਾ ਮੁਕਾਬਲਾ ਜਿੱਤਿਆ ਸੀ, ਤੇ ਉੱਥੇ ਉਸ ਤੋਂ ਪਹਿਲਾਂ ਵੀ ਤੁਸੀਂ ਡਾਕਟਰ ਬੀ ਐਸ ਕੇ ਦੇ ਨੁਸਖੇ ਕਦੋਂ ਤੋਂ ਇਸਤੇਮਾਲ ਕਰ ਰਹੇ ਹੋ?
ਬਾਈ ਉਦੋਂ ਇੱਕ ਸਾਲ ਪਹਿਲਾਂ ਤੋਂ ਵਰਤਣ ਲੱਗਿਆ ਸੀਗਾ ਮੈਂ।
ਅੱਛਾ,
ਅਸੀਂ ਦੋ ਹਜ਼ਾਰ ਮੇ ਵੀ ਮਤਲਬ ਜਦੋਂ ਪਹਿਲਾ ਮੇਲਾ ਲੱਗਿਆ ਤੇਈ 'ਚ ਲੱਗਿਆ ਸੀਗਾ ਧਨੌਲੇ, ਤੇ ਮੈਨੂੰ ਲੱਗਦਾ ਅਸੀਂ ਇੱਕੀ ਤੋਂ ਵਰਤ ਰਹੇ ਹਾਂ ਜੀ।
ਠੀਕ ਹੈ, ਠੀਕ ਹੈ।
ਹਾਂਜੀ
ਕਿੰਨਾ ਕੁ ਫਰਕ ਪੈਂਦਾ ਦੁੱਧ 'ਚ? ਕਹਿੰਦੇ ਵੀ ਦੁੱਧ ਦਾ ਫਰਕ ਪੈਂਦਾ ਹੀ ਪੈਂਦਾ।
ਹਾਂਜੀ, ਜਿਹੜਾ ਮਿਲਕ ਟੌਨਿਕ ਹੈ ਜੀ ਇਹਨਾਂ ਦਾ, ਇਹਦੇ ਨਾਲ ਕਾਫੀ ਮਤਲਬ ਦੁੱਧ ਦਾ ਫਰਕ ਪੈਂਦਾ।
ਹਾਂਜੀ,
ਇੱਕ ਇਹਨਾਂ ਨੇ ਨਵਾਂ ਪ੍ਰੋਡਕਟ ਬਣਾਇਆ ਹਾਈ ਮਿਲਕ, ਉਹ ਮਤਲਬ ਪੀਕ ਤੇ ਜਦੋਂ ਪਸ਼ੂ ਹੈ ਤਾਂ ਉਹਦੇ ਨਾਲ ਕਾਫੀ ਫਰਕ ਪੈਂਦਾ ਜੀ।
ਅੱਛਾ ਜੀ, ਅੱਛਾ। ਤੇ ਤੁਸੀਂ ਕਿਹੜੀ ਤੁਹਾਨੂੰ ਵਿਜ਼ਿਟ ਕਰਾਣੇ ਆ, ਅਸੀਂ ਦਿਖਾਣੇ ਆ ਕਿਸ ਤਰੀਕੇ ਨਾਲ ਬ੍ਰਦਰ ਨੇ ਬੜੀ, ਅਸੀਂ ਕਹਿ ਲਈਏ ਕਿ ਬੜੀ ਸ਼ਾਨਦਾਰ ਤਰੀਕੇ ਨਾਲ ਜਿਹੜੀ ਮੈਨੇਜਮੈਂਟ ਹੈਗੀ ਹੈ। ਬਾਈ ਜੀ ਕਹਿੰਦੇ ਨੇ ਮੈਨੇਜਮੈਂਟ ਡੈਰੀ ਫਾਰਮ ਦੇ ਵਿੱਚ ਬਹੁਤ ਵੱਡੀ ਭੂਮਿਕਾ ਨਿਭਾਉਂਦੀ ਹੈ, ਫਿਰ ਕਿਵੇਂ ਮੈਨੇਜ ਕਰਦੇ ਹੋ ਸਾਰੀਆਂ ਚੀਜ਼ਾਂ ਇਕੱਲੇ ਹੀ?
ਬਾਈ ਦੇਖ, ਇੱਕ ਬੰਦੇ ਰੱਖੇ ਹੋਏ ਨੇ ਨਾਲ, ਨਾਲ ਇੱਕ ਦੋ ਫਰੈਂਡ ਵੀ ਹੈਗੇ ਨੇ ਜਿਨ੍ਹਾਂ ਦਾ ਬਹੁਤ ਸਾਥ ਹੈਗਾ। ਵੀ ਜਿਵੇਂ ਅੱਜ ਮੈਂ ਅੱਜ ਫੰਕਸ਼ਨ ਤੇ ਗਿਆ ਹੋਇਆ ਸੀਗਾ ਤਾਂ ਬਾਅਦ ਚ ਉਹ ਆਪੇ ਦੇਖ ਰੇਖ ਕਰਦੇ ਨੇ।
ਠੀਕ ਹੈ
ਤੇ ਬਾਕੀ ਸਵੇਰੇ ਜਲਦੀ ਉੱਠ ਕੇ ਜਿਵੇਂ ਚਾਰ ਕੁ ਵਜੇ ਉੱਠ ਕੇ ਲੱਗ ਜਾਈਦਾ ਤੇ ਠੀਕ ਹੈ ਜੀ, ਤੇ ਨੌ ਠੀਕ ਹੈ ਨੌ ਦਸ ਵਜੇ ਫ੍ਰੀ ਹੋ ਜਾਈਦਾ ਫਿਰ ਸ਼ਾਮ ਨੂੰ।
ਜੀ। ਅੱਛਾ ਅੱਛਾ, ਜਿਹੜੀਆਂ ਹੋਰ ਕਿਹੜੀਆਂ ਕਿਹੜੀਆਂ ਪ੍ਰੋਬਲਮਾਂ ਤੁਹਾਨੂੰ ਦੋ ਹਜ਼ਾਰ ਇੱਕੀ ਤੋਂ ਪਹਿਲਾਂ ਆ ਰਹੀਆਂ ਸੀ ਇੱਥੇ?
ਹਾਂਜੀ। ਨਹੀਂ, ਮੈਂ ਵੀਰੇ ਦੋ ਹਜ਼ਾਰ ਮਤਲਬ ਸਤਾਰਾਂ ਚ ਪਹਿਲੀ ਮੱਝ ਹੀ ਲੈ ਕੇ ਆਇਆ ਸੀ। ਪਹਿਲਾਂ ਮੈਂ ਛੋਟੇ ਲੈ, ਹਾਂ ਪਹਿਲਾਂ ਇੱਕ ਦੋ ਮੱਝਾਂ ਤੋਂ ਸਟਾਰਟ ਕੀਤਾ ਸੀ।
ਪਹਿਲਾਂ ਮੱਝ ਲੈ ਕੇ ਆਏ ਸੀ। ਅਮਰਿਤ ਭਾਈ, ਤੁਸੀਂ ਦੱਸ ਰਹੇ ਹੋ ਕਿ ਸਭ ਤੋਂ ਪਹਿਲਾਂ ਤੁਸੀਂ ਲੋਕ ਗਊ ਲੈ ਕੇ ਆਉਂਦੇ ਨੇ, ਗੈਂ ਲੈ ਕੇ ਆਉਂਦੇ ਨੇ, ਤੁਸੀਂ ਮੱਝ ਲੈ ਕੇ ਆਏ ਸੀ ਪਹਿਲਾਂ
ਹਾਂਜੀ, ਮੱਝ ਲੈ ਪਹਿਲਾਂ ਤਾਂ ਚਲੋ ਮੱਝਾਂ ਦਾ ਬਾਈ ਜੀ ਦੇਖੋ ਜਿਵੇਂ ਪਿੰਡਾਂ 'ਚ ਹੁੰਦੀਆਂ ਨੇ, ਘਰੇ ਹੈਗੀਆਂ ਸੀਆਂ, ਪਰ ਆਪਾਂ ਜੋ ਜਮਾਂ ਬਰੀਡ ਦੀ ਜਿਵੇਂ ਕਹਿ ਦਈਏ ਵੀ ਆਪ ਕੰਮ ਕਰਨਾ ਸੀ ਤਾਂ ਪਹਿਲੀ ਮੱਝ ਮੈਂ ਦੋ ਹਜ਼ਾਰ ਸਤਾਰਾਂ 'ਚ ਖਰੀਦੀ ਸੀ।
ਦੋ ਹਜ਼ਾਰ ਸਤਾਰਾਂ ਚ।
ਜਿਹੜੀਆਂ ਘਰੇ ਮਤਲਬ ਵੀ ਘੱਟ ਦੁੱਧ ਵਾਲੀਆਂ ਸੀ ਉਹ ਹੌਲੀ ਹੌਲੀ ਵੇਚਤੀਆਂ ਸੀ, ਫਿਰ ਆਪਦੀਆਂ ਜ਼ਿਆਦਾ ਦੁੱਧ ਵਾਲੀਆਂ ਖਰੀਦ ਲਈਆਂ ਸੀ।
ਠੀਕ ਹੈ। ਅੱਛਾ, ਇਹ ਦੱਸੋ ਵੀ ਜਿਹੜੀਆਂ ਤੁਹਾਡੇ ਕੋਲ ਮੱਝਾਂ ਇਸ ਵੇਲੇ ਹੈਗੀਆਂ ਨੇ, ਤੁਹਾਡੇ ਕੋਲ ਜਿਹੜੀ ਬਰੀਡ ਹੈਗੀ ਹੈ, ਹਲਕੀ ਫੁਲਕੀ ਕੋਈ ਨਾ ਕੋਈ ਕਦੇ ਬੰਨ ਮਰ ਗਿਆ, ਕਦੇ ਮੋਕ ਲੱਗ ਗਈ, ਕਦੇ ਕੁਝ ਹੋ ਗਿਆ, ਕਦੇ ਕੁਝ ਹੋ ਗਿਆ, ਇਦਾਂ ਦੀਆਂ ਦਿੱਕਤਾਂ ਜ਼ਿਆਦਾਤਰ ਪਰੇਸ਼ਾਨ ਕਰਦੀਆਂ ਨੇ ਡੈਰੀ ਫਾਰਮਰ ਨੂੰ। ਤੁਹਾਨੂੰ ਕਿਹੜੀ ਦਿੱਕਤ ਦੋ ਹਜ਼ਾਰ ਇੱਕੀ ਤੋਂ ਪਹਿਲਾਂ, ਜਦੋਂ ਤੋਂ ਤੁਸੀਂ ਡਾਕਟਰ ਬੀ ਐਸ ਕੇ ਨਾਲ ਨਹੀਂ ਸੀ ਜੁੜੇ, ਕਿਹੜੀ ਦਿੱਕਤਾਂ ਪਰੇਸ਼ਾਨ ਕਰ ਰਹੀਆਂ ਸੀ ਜ਼ਿਆਦਾ?
ਬਈ ਇੱਕ ਤਾਂ ਪਹਿਲਾਂ ਭੁੱਖ ਨਾ ਘੱਟ ਲੱਗਣ ਦਾ ਹੀ ਸੀਗਾ, ਜਿਵੇਂ ਲੀਵਰ ਟੌਨਿਕ ਜਿਵੇਂ ਕੋਈ ਕਦੇ ਕੋਈ ਯੂਜ਼ ਕਰਦੇ ਸੀ ਤੇ ਜਾਂ ਕੈਲਸ਼ੀਅਮ ਵਗੈਰਾ, ਜਾਂ ਜਿਵੇਂ ਮਸਟੈਡਸ ਆਉਂਦੀ ਸੀ ਉਦੋਂ ਗਾਂ ਹੈਗੀ ਸੀ ਘਰੇ, ਤੇ ਉਹ ਦਿੱਕਤਾਂ ਕਾਫੀ ਮਤਲਬ ਤੰਗ ਕਰਦੀਆਂ ਸੀ, ਜਾਂ ਜਿਵੇਂ ਮੋਕ ਲੱਗਣਾ ਕਈ ਵਾਰ ਪਸ਼ੂ ਨੂੰ, ਉਹ ਚੀਜ਼ਾਂ ਸੀਗੀਆਂ ਜੀ।
ਅੱਛਾ, ਠੀਕ ਹੈ। ਅੱਛਾ, ਤੇ ਦੁੱਧ ਤੁਸੀਂ ਕਿਵੇਂ ਪ੍ਰੋਡਕਸ਼ਨ ਕਿਵੇਂ ਵਧਾਈ ਦੁੱਧ ਦੀ?
ਦੁੱਧ ਦੀ ਬਾਈ ਜਿਵੇਂ ਤੁਹਾਨੂੰ ਦੱਸਿਆ ਵੀ ਉਹਨਾਂ ਦਾ ਮਤਲਬ ਪਹਿਲਾਂ ਮਿਲਕ ਟੌਨਿਕ ਵਰਤਦੇ ਆ ਜੀ, ਤੇ ਉਸ ਤੋਂ ਬਾਅਦ ਮਤਲਬ ਚਲੋ ਮਤਲਬ ਵਧੀਆ ਫੀਡ ਵੀ ਪਾਉਣੇ ਆ ਨਾਲ ਨਾਲ, ਤੇ ਉਦੋਂ ਬਾਅਦ ਜਿਵੇਂ ਉਹਨਾਂ ਦਾ ਹਾਈ ਮਿਲਕ ਆਇਆ ਜੀ ਪੀਕ ਤੇ, ਤਾਂ ਉਹ ਵਰਤਦੇ ਆ ਜੀ।
ਠੀਕ ਹੈ, ਠੀਕ ਹੈ। ਅੱਛਾ, ਇਹ ਕਿਹੜੀ ਮੱਝ ਸੀ ਜਿਹਨੂੰ ਤੁਹਾਨੂੰ ਲੱਗਦਾ ਸੀ ਵੀ ਇਹਦਾ ਦੁੱਧ ਵੱਧ ਨਹੀਂ ਸਕਦਾ, ਪਰ ਡਾਕਟਰ ਬੀ ਐਸ ਕੇ ਨੇ ਵਧਾਤਾ?
ਸਭ ਤੋਂ ਜ਼ਿਆਦਾ ਤਾਂ ਵੀਰ ਜੀ ਇੱਕ ਮੱਝ ਉੱਧਰ ਖੜੀ ਹੈ ਜੀ ਆਪਣੀ।
ਆਉਂਗੇ ਸਾਨੂੰ?
ਹਾਂਜੀ, ਉਹ ਤਾਂ ਮਤਲਬ ਨਾ ਅਸੀਂ ਬਹੁਤ ਟਰੀਟਮੈਂਟ ਕਰ ਲਈ ਸੀ, ਉਹ ਖਾਂਦੀ ਨਹੀਂ ਸੀ ਜੀ। ਤੇ ਉਹਨਾਂ ਲਈ ਕੀ ਆ ਬੈਸਟ ਜੀ, ਅਸੀਂ ਨਾ ਜੀ ਮੈਨੂੰ ਇਹ ਸੀ ਵੀ ਮੇਰੀ ਮੱਝ ਬਚਦੀ ਨਹੀਂ, ਉਹਨੂੰ ਦਸ ਦਿਨ ਹੋ ਗਏ ਸੀਗੇ, ਕੁਛ ਨਹੀਂ ਖਾਧਾ ਸੀ ਉਹਨੇ। ਤੇ
ਮਤਲਬ ਅਸੀਂ ਕਹਿ ਲਈਏ ਵੀ ਕੁੱਲ ਮਿਲਾ ਕੇ ਭੁੱਖ ਮਰ ਗਈ ਸੀ।
ਹਾਂ ਮੈਂ ਮੈਂ ਆ ਸੜਤੀ ਸੀ ਉਹਦੀ ਮੱਝ ਦੀ, ਕਿਉਂਕਿ ਕਾਫੀ ਟਰੀਟਮੈਂਟ ਪੰਜ ਛੇ ਦਿਨ ਬੋਤਲਾਂ ਲਵਾਤੀਆਂ ਸੀ ਜੀ। ਤਾਂ ਉਹਨਾਂ ਨੂੰ ਮੈਨੂੰ ਮਤਲਬ ਵੀ ਫਿਰ ਬੀ ਐਸ ਕੇ ਨੇ ਛੇ ਨੰਬਰ ਤੇ ਲੀਵਰ ਟੌਨਿਕ ਦਿੱਤਾ ਸੀਗਾ ਜੀ। ਤੇ ਉਹ ਮੱਝ ਨੂੰ ਪਹਿਲਾਂ ਹੀ ਦਿੱਕਤ ਸੀ, ਹਰੇਕ ਦਸਵੇਂ ਦਿਨ ਪੱਠੇ ਛੱਡ ਦਿੰਦੀ ਸੀ ਜੀ ਉਹ।
ਅੱਛਾ,
ਉਹਦੇ ਟੈਸਟ ਵਗੈਰਾ ਵੀ ਕਰਾ ਲਏ, ਸਾਰਾ ਕੁਝ ਨਾਰਮਲ ਆਉਂਦਾ ਸੀ।
ਠੀਕ ਹੈ।
ਮੈਂ ਟਰੀਟਮੈਂਟ ਬਹੁਤ ਕਰਵਾ ਲਿਆ।
ਕਿਹੜੀ ਮੱਝ ਸੀ ਇੱਧਰ?
ਉਹ ਖੜੀ ਹੈ ਜੀ ਫਸਟ ਨੰਬਰ ਤੇ ਜੀ।
ਅੱਛਾ, ਉਹ ਪਹਿਲੇ ਨੰਬਰ ਤੇ। ਸੋ ਤੁਸੀਂ ਦੇਖੋ, ਅੰਮ੍ਰਿਤਪਾਲ ਵੀਰ ਦਾ ਕਹਿਣਾ ਹੈ ਕਿ ਇਹਨਾਂ ਦੀ ਮੱਝ ਨੂੰ ਪ੍ਰੋਬਲਮ ਸੀ, ਹਰ ਦਸਵੇਂ ਦਿਨ ਪ੍ਰੋਬਲਮ ਰਹਿੰਦੀ ਸੀ ਕਿ ਇਹ ਪੱਠੇ ਛੱਡ ਦਿੰਦੀ ਸੀ। ਇਹੀ ਮੱਝ ਹੈ ਜੀ?
ਹਾਂਜੀ, ਤੇ ਫਿਰ ਬਾਈ ਨੇ ਆਪਾਂ ਨੂੰ ਛੇ ਨੰਬਰ ਤੇ ਲੀਵਰ ਟੌਨਿਕ ਦਿੱਤਾ ਸੀਗਾ ਜੀ, ਤੇ ਉਹ ਉਹਦੇ ਨਾਲ ਮਤਲਬ ਇਹਦੀ ਸਾਰੀ ਦਿੱਕਤ ਦੂਰ ਹੋ ਗਈ ਸੀ ਜੀ।
ਠੀਕ ਹੈ।
ਤੇ ਹੁਣ ਵੀ ਜਿੱਦੇ ਸਾਨੂੰ ਕਦੇ ਲੱਗਦਾ ਵੀ ਇਹ ਪੱਠੇ ਘੱਟ ਖਾਂਦੀ ਹੈ, ਤਾਂ ਅਸੀਂ ਇੱਕ ਦਿਨ ਇਹਨੂੰ ਮਤਲਬ ਵੀਹ ਵੀਹ ਤੀਹ ਤੀਹ ਐਮ ਐਲ ਛੇ ਨੰਬਰ ਦੇ ਦੇਣਾ ਦੋ ਤਿੰਨ ਦਿਨ ਵਾਰ, ਤਾਂ ਕਲੀਅਰ ਹੋ ਜਾਂਦੀ ਹੈ ਜੀ।
ਹੂੰ, ਠੀਕ ਹੈ। ਪਰ ਜਿਹੜੀ ਪ੍ਰੋਬਲਮ ਤੁਹਾਡੇ ਇੱਥੇ ਹੈ ਬਾਈ ਜੀ, ਇਸ ਮੱਝ ਨੂੰ ਖਾਸ ਕਰਕੇ, ਕਿ ਇਹ ਖਾਣਾ ਪੀਣਾ ਛੱਡ ਦਿੰਦੀ ਹੈ, ਜ਼ਿਆਦਾਤਰ ਜਿਨ੍ਹਾਂ ਨੇ ਮੱਝਾਂ ਰੱਖੀਆਂ ਹੋਈਆਂ ਨੇ ਹਰ ਪੰਜਵੇਂ ਛੇਵੇਂ ਦਿਨ ਇਹ ਪ੍ਰੋਬਲਮ ਆਉਂਦੀ ਹੈ, ਜਾਂ ਤਾਂ ਡੰਗਰ ਬਹਿ ਜਾਂਦਾ ਜਾਂ ਫਿਰ ਖਾਣਾ ਪੀਣਾ ਛੱਡ ਦਿੰਦਾ।
ਬਈ ਆਪਾਂ ਇਹ ਸਲਾਹ ਦਿੰਦੇ ਹਾਂ ਵੀ ਆਪਣੇ ਕਹੇ ਤੋਂ ਇੱਕ ਵਾਰ ਛੇ ਨੰਬਰ ਤੇ ਲੀਵਰ ਟੌਨਿਕ ਵਰਤ ਕੇ ਦੇਖੋ ਜੀ, ਤਾਂ ਤੁਹਾਨੂੰ ਰਿਜ਼ਲਟ ਜ਼ਰੂਰ ਮਿਲੂਗਾ ਜੀ।
ਹਾਂ, ਠੀਕ ਹੈ, ਰਿਜ਼ਲਟ ਜ਼ਰੂਰ ਮਿਲੇਗਾ। ਜੀ ਜੀ
ਹਾਂਜੀ, ਭੁੱਖ ਦੇ ਮਾਮਲੇ 'ਚ ਬਹੁਤ ਜ਼ਿਆਦਾ ਰਿਜ਼ਲਟ ਮਿਲੂ ਤੁਹਾਨੂੰ ਜੀ।
ਜੀ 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 ਜੀ। ਅੱਛਾ, ਹੋਰ ਕਿਹੜੇ ਕਿਹੜੇ ਰਿਜ਼ਲਟ ਤੁਸੀਂ ਆਪਣੇ ਮੱਝਾਂ ਤੇ ਲਏ ਨੇ?
ਆਪਾਂ ਵੀਰੇ ਮਸਟੈਟਸ ਦਾ ਲੈਤਾ ਜੀ, ਤੇ ਮਤਲਬ ਗਰੋਥ ਵਾਲਾ ਵਰਤਦੇ ਰਹੇ ਹੈਗੇ ਜੀ ਆਪਾਂ, ਜਿਵੇਂ ਕਾਫ ਬੱਚੇ ਤਿਆਰ ਕਰਨੇ ਨੇ, ਜਿਹੜੀ ਆਪਣੀ ਪੰਜਾਬਣ ਸੀ ਉਹਨੂੰ ਆਪਾਂ ਵਰਤਿਆ ਹੈਗਾ, ਜਿਹੜੀ ਗਰੋਥ ਵਾਸਤੇ ਦਿੰਦੇ ਨੇ, ਮਤਲਬ ਬਣਾਉਂਦੇ ਨੇ ਇਹ।
ਠੀਕ ਹੈ, ਠੀਕ ਹੈ। ਅੱਛਾ
ਤੇ ਮਿਲਕ ਟੌਨਿਕ, ਲੀਵਰ ਟੌਨਿਕ ਆਪਣਾ ਇਹਨਾਂ ਦੀ ਚੱਲਦਾ ਜੀ ਪਿਛਲੇ ਤਿੰਨ ਸਾਲ ਤੋਂ।
ਜੀ। ਤੇ ਗਈਆਂ ਨੂੰ ਵੀ ਤੁਸੀਂ, ਗਈਆਂ ਨੇ ਪੰਜ ਚਾਰ ਤਾਂ ਗਈਆਂ ਵੀ ਰੱਖੀਆਂ ਨੇ ਤੁਸੀਂ?
ਹਾਂਜੀ, ਗਾਈਆਂ ਨੂੰ ਮਸਟੈਟਸ 'ਚ ਆਪਾਂ ਇਹਨਾਂ ਦੀ ਇੱਕ ਨੰਬਰ ਤੇ ਅੱਠ ਨੰਬਰ ਵਰਤਦੇ ਹਾਂ ਜੀ, ਤੇ ਜਦੋਂ ਆਉਂਦੀ ਹੈਗੀ ਤੇ ਮਤਲਬ ਇੱਕ ਗਾਂ ਨੂੰ ਆਪਣੀ ਨੂੰ ਮੋਕ ਨਹੀਂ ਮਤਲਬ ਦਿੱਕਤ ਰਹਿੰਦੀ ਸੀ, ਤਾਂ ਉਹਨਾਂ ਨੂੰ ਮੋਕ ਵਾਲੀ ਦਵਾਈ ਵੀ ਲਿਆ ਕੇ ਦਿੱਤੀ ਸੀ ਆਪਾਂ ਜੀ।
ਅੱਛਾ, ਓਕੇ, ਜੀ ਜੀ ਜੀ।
ਹਾਂਜੀ
ਅੱਛਾ, ਇੱਕ ਗੱਲ ਹੋਰ ਸਾਨੂੰ ਸਮਝਾਓ ਜਿਹੜੀ ਬੜੀ ਇੰਪੋਰਟੈਂਟ ਹੈ ਇਸ ਵੇਲੇ, ਤੁਹਾਡੇ ਵਰਗੇ ਜਿਹੜੇ ਨੌਜਵਾਨ ਜਿਹੜੇ ਨੌਜਵਾਨ ਹੈਗਾ ਇਸ ਡੈਰੀ ਫਾਰਮਰ 'ਚ ਲੱਗਿਆ, ਇਹ ਜਦੋਂ ਕੋਈ ਚੀਜ਼ ਆ ਜਾਂਦੀ ਹੈ, ਕੋਈ ਬਿਮਾਰੀ ਆ ਗਈ, ਕੋਈ ਅਸੀਂ ਕਹਿ ਲਈਏ ਕੋਈ ਪ੍ਰੋਬਲਮ ਆ ਗਈ ਡੈਰੀ ਦੇ ਵਿੱਚ, ਦਿਲ ਬੜਾ ਛੇਤੀ ਛੱਡ ਦਿੰਦੇ ਨੇ।
ਬਾਈ ਦੇਖੋ, ਪ੍ਰੋਬਲਮ ਤਾਂ ਆਪਾਂ ਜੇ ਬੰਦਿਆਂ 'ਚ ਕਹੀਏ ਤਾਂ ਇਹਨਾਂ 'ਚ ਵੀ ਆਉਂਦੇ ਰਹਿੰਦੇ ਨੇ, ਠੀਕ ਹੈ।
ਠੀਕ ਹੈ।
ਮਨ ਤਾਂ ਦੇਖੋ ਕਰੜਾ ਕਰਕੇ ਚੱਲਣਾ ਪੈਂਦਾ, ਜੇ ਦਿੱਕਤ ਆਉਂਦੀ ਹੈ ਉਹਦਾ ਟਰੀਟਮੈਂਟ ਕਰਾਂਗੇ ਤਾਂ ਹੀ ਉਹਦਾ ਕੋਈ ਸੋਲੂਸ਼ਨ ਹੋਊਗਾ, ਮਨ ਛੱਡ ਕੇ ਤਾਂ ਕੁਝ ਵੀ ਨਹੀਂ ਹੁੰਦਾ ਜੀ।
ਹੂੰ। ਅੱਛਾ, ਕਿੰਨੇ ਤੋਂ ਤੁਸੀਂ ਸ਼ੁਰੂ ਕੀਤਾ ਸੀ? ਕਿੰਨੀ ਮੱਝ, ਇੱਕ ਇੱਕ ਮੱਝ ਲੈ ਕੇ ਆਏ ਸੀ?
ਨਹੀਂ, ਪਹਿਲਾਂ ਜਿਵੇਂ ਬਾਈ ਆਪਣੇ ਮਤਲਬ ਕਿੱਤਾ ਹੁੰਦਾ ਪੁਰਾਣਾ, ਮਤਲਬ ਪਹਿਲਾਂ ਪੰਜ ਚਾਰ ਮੱਝਾਂ ਹੁੰਦੀਆਂ ਸੀ ਜੀ, ਪਰ ਉਹ ਜਿਵੇਂ ਸੱਤ ਅੱਠ ਲੀਟਰ ਵਾਲੀਆਂ ਸੀਗੀਆਂ।
ਹਾਂਜੀ ਹਾਂ, ਠੀਕ ਹੈ, ਠੀਕ ਹੈ।
ਤਾਂ ਮੈਂ ਦੋ ਹਜ਼ਾਰ ਸਤਾਰਾਂ 'ਚ ਇੱਧਰ ਫਸਟ ਮੱਝ ਖੜੀ ਹੈ ਇਹ ਲੈ ਕੇ ਆਇਆ ਸੀ ਜੀ, ਤੇ ਆਪਦੇ ਘਰ ਵਾਲੀ ਵਿੱਚ ਕੇ ਦੂਜੇ ਨੰਬਰ ਤੇ ਇਹ ਆਈ ਸੀ।
ਅੱਛਾ
ਬਸ ਹੌਲੀ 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 ਇਨਕਰੀਜ਼ ਕੀਤਾ ਜੀ।
ਅੱਛਾ, ਇਸ ਵੇਲੇ ਕਿੰਨੀਆਂ ਤੁਹਾਡੇ ਕੋਲ ਮੱਝਾਂ ਨੇ?
ਇਸ ਟਾਈਮ ਮੈਨੂੰ ਲੱਗਦਾ ਸਾਰੇ ਠੀਕ ਹੈ, ਵੱਡੇ ਛੋਟੇ ਪੈਂਤੀ ਚਾਲੀ ਪਸ਼ੂ ਹੋਣਗੇ ਜੀ।
ਡਾਕਟਰ ਆਉਂਦਾ ਤੁਹਾਡੇ ਇੱਥੇ ਇਸ ਡੈਰੀ 'ਚ, ਜਾਂ ਬੀਕੇ ਬੀਕੇ ਵਾਲੇ ਨੁਸਖੇ ਆਉਂਦੇ ਨੇ ਜਾਂ ਡਾਕਟਰ ਆਉਂਦਾ?
ਨਹੀਂ, ਬੀ ਐਸ ਕੇ ਨੁਸਖੇ ਵੀ ਆਉਂਦੇ ਨੇ, ਤੇ ਡਾਕਟਰ ਤਾਂ ਜਿਵੇਂ ਏ ਆਈ ਕਰਨ ਆਉਂਦਾ ਜੀ, ਜਾਂ ਜਿਵੇਂ ਮੰਨ ਲੈ ਆਪਣੇ ਕੋਈ ਮਤਲਬ ਮੱਝ ਚੈੱਕ ਕਰਾਉਣੀ ਹੈ ਵਗੈਰਾ, ਤੇ ਉਹ ਮਤਲਬ ਬਹੁਤ ਬਹੁਤ ਘੱਟ ਲੋੜ ਪੈਂਦੀ ਹੈ ਜੀ ਸਾਨੂੰ।
ਅੱਛਾ, ਜਨਰਲ ਚੈੱਕਅਪ ਵਾਸਤੇ। ਜੀ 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 ਬਾਈ ਜੀ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸੋ ਉਹ ਤਸਵੀਰਾਂ ਨੇ ਜਿਹੜੀਆਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਤੇਜਸ। ਹਾਂਜੀ, ਇੱਕ ਮਿੰਟ ਜੀ, ਕੀ ਕੀ ਕਹਿ ਰਹੇ ਹੋ?
ਇਹ ਪੀ ਡੀ ਐਫ ਦੀ ਚੈਂਪੀਅਨ ਹੈ ਜੀ।
ਅੱਛਾ, ਪੀਡੀਐਫ ਦੀ ਚੈਂਪੀਅਨ ਹੈ ਚੁਆਈ ਚ?
ਨਹੀਂ, ਇਹ ਇਹਦੀ ਮਾਂ ਹੈ ਚਵਾਈ 'ਚ ਜੀ।
ਅੱਛਾ ਜੀ,
ਇਹ ਹੈਗੀ ਸੀ ਬਿਊਟੀ 'ਚ, ਇਹ ਖੀਰੀ ਮਤਲਬ ਠੀਕ ਹੈ ਉਹ 'ਚ ਸੀ ਦੋ ਦੰਦ ਕੈਟਾਗਰੀ 'ਚ ਜੀ ਪਿਛਲੇ ਸਾਲ।
ਅੱਛਾ ਅੱਛਾ, ਕੀ ਬਾਤ ਹੈ। ਸੋ ਤੁਸੀਂ ਦੇਖੋ ਖੂਬਸੂਰਤ ਜਿਹੜੀ ਮੱਝ ਦੇ ਤੌਰ ਦੇ ਉੱਤੇ ਇਹਨਾਂ ਦਾ ਖਿਤਾਬ ਹੈਗਾ, ਇਹਨਾਂ ਨੂੰ ਮਿਲਿਆ। ਬਈ ਫਿਰ ਸਾਰੇ ਮੈਨੂੰ ਲੱਗਦਾ ਕਿ ਇਸ ਤਰ੍ਹਾਂ ਦੀਆਂ ਚੀਜ਼ਾਂ ਮਤਲਬ ਅਪ ਜੀ, ਇਹ ਵਾਲੀ ਚੁਆਈ ਦੇ ਵਿੱਚ ਫਸਟ ਆਈ ਸੀ?
ਇਹ ਇਹ ਚਵਾਈ 'ਚ ਸੀ ਜੀ। ਨਾ, ਇਹ ਥਰਡ ਆਈ ਸੀ ਜਦੋਂ। ਇਹਦੇ ਕਿਉਂਕਿ ਉਮਰ ਵੀ ਐਂ ਲਾ ਲਓ ਵੀ ਗਿਆਰ੍ਹਵੇਂ ਬਾਰ੍ਹਵੇਂ ਸੂਏ ਸੀ, ਇਹਦੀ ਉਮਰ ਸਤਾਰਾਂ ਅਠਾਰਾਂ ਸਾਲ ਹੋਣੀ ਜੀ ਹੁਣ।
ਅੱਛਾ, ਚੁਆਈ ਦੇ, ਠੀਕ ਹੈ,
ਤੇ ਇਹਦੇ ਮਤਲਬ ਇੱਕ ਥਣ 'ਚ ਅੱਧਾ ਥਣ ਹੈ ਜੀ ਇਹਦਾ, ਸਾਢੇ ਤਿੰਨ ਥਣਾਂ 'ਚੋਂ ਲੈ ਕੇ ਇਹ ਮਤਲਬ ਤੀਜੇ ਨੰਬਰ ਤੇ ਆਈ ਸੀ ਜੀ।
ਠੀਕ ਹੈ, ਜੀ ਜੀ ਜੀ। ਅੱਛਾ ਬਾਈ, ਇੱਕ ਗੱਲ ਹੋਰ ਦੱਸੋ, ਇੰਨੀਆਂ ਚੀਜ਼ਾਂ ਜਿਹੜੀਆਂ ਤੁਸੀਂ ਅਪਡੇਟ ਕੀਤੀਆਂ ਨੇ, ਜਦੋਂ ਬੰਦੇ ਦਾ ਮਨ ਰਿਲੈਕਸ ਹੈ ਫੇਰ ਹੀ ਅਪਡੇਟ ਕਰਨ ਨੂੰ ਦਿਲ ਕਰਦਾ ਨਾ।
ਹਾਂਜੀ ਹਾਂ, ਇਹ ਤਾਂ ਹੈਗਾ ਬਈ ਜੀ।
ਹੂੰ
ਜੇ ਹੁਣ ਆਪਾਂ ਨੂੰ ਘਾਟਾ ਪਈ ਜਾਊਗਾ ਤਾਂ ਫਿਰ ਆਪਾਂ ਮਤਲਬ ਇਹ 'ਚ ਕੋਈ ਜ਼ਿਆਦਾ ਸੋਚ ਵੀ ਨਹੀਂ ਸਕਦੇ ਜੀ।
ਸੋਚ ਵੀ ਨਹੀਂ ਸਕਦੇ। ਜੀ ਜੀ। ਸੋ ਤੁਸੀਂ ਦੇਖੋ ਅੰਮ੍ਰਿਤ ਬਾਈ ਹੋਰਾਂ ਦੀ ਜਿਹੜੀ ਇਹ ਮੱਝ ਹੈਗੀ ਹੈ, ਇਹ ਖੂਬਸੂਰਤੀ ਦੇ ਵਿੱਚ ਅੱਵਲ ਨੰਬਰਾਂ ਦੇ ਵਿੱਚ ਆਈ ਸੀ ਤੇ ਇਸ ਵਾਰ ਇਹ ਫਸਟ।
ਇਹ ਇਸ ਵਾਰ ਫਸਟ ਆਈ ਹੈ ਜੀ, ਇਹ ਇਸ ਵਾਰ ਆਈ ਹੈ ਜੀ।
ਕਿਹੜੀ ਜੀ? ਉਹ ਇਸ ਵਾਰ ਫਸਟ ਆਈ ਹੈ। ਅੱਛਾ, ਜਿਹੜਾ ਚੜਿੱਕ ਹੋਇਆ ਜੀ,
ਨਹੀਂ, ਜਿਹੜੇ ਪੀਡੀਐਫ ਜਗਰਾਉਂ, ਇਹ ਉਦੋਂ ਲਾਸਟ ਸਾਲ ਸੀ, ਇਹ ਇਸ ਵਾਰ ਹੈ ਜੀ।
ਕੀ ਕਹਿ ਰਹੇ ਹੋ?
ਇਹ ਇਸ ਵਾਰ ਫਸਟ ਸੀ ਖੀਖੀ ਦੀ ਕੈਟਾਗਰੀ 'ਚ।
ਇਸ ਵਾਰ ਫਸਟ ਸੀ। ਅੱਛਾ ਜੀ ਜੀ। ਸੋ ਤੁਸੀਂ ਦੇਖੋ ਬਾਈ ਹੋਰਾਂ ਦਾ ਜਿਹੜੇ ਨੁਸਖੇ ਫਾਰਮੂਲੇ ਨੇ, ਉਹਨਾਂ ਦਾ ਕਹਿਣਾ ਕਿ ਡਾਕਟਰ ਬੀ ਐਸ ਕੇ ਇਸਤੇਮਾਲ ਕਰਦੇ ਨੇ ਔਰ ਬਹੁਤ ਸਾਰੀਆਂ ਇਨਾਮ ਜੇਤੂ ਜਿਹੜੀਆਂ ਮੱਝਾਂ ਨਾਲ ਤੁਹਾਡੀ ਅਸੀਂ ਅੱਜ ਇੱਥੇ ਅਸੀਂ ਕਹਿ ਲਈਏ ਕਿ ਤੁਹਾਨੂੰ ਦਿਖਾਈਆਂ ਨੇ ਔਰ ਬਾਈ ਹੋਰਾਂ ਦਾ ਤਜਰਬਾ ਵੀ ਹੈ। ਅੱਛਾ
ਇਹ ਵੀ ਜੇਤੂ ਹੈ ਧਨੌਲਾ ਤੇ ਝੜਿੱਕ ਜੀ।
ਅੱਛਾ, ਜਿਹੜੀ ਇਹ ਪੂਰੀ।
ਹਾਂਜੀ, ਬੂਰੀ ਮੱਝ ਜੀ। ਇਹ ਬਹੁਤ ਮਤਲਬ ਲੋਕਾਂ ਦਾ ਪਿਆਰ ਮਿਲਿਆ ਸੀ ਇਹ ਮੱਝ ਨੂੰ ਜੀ।
ਅੱਛਾ ਜੀ, ਅੱਛਾ ਅੱਛਾ। ਤੇ ਇਹ ਕਿਸ ਚੀਜ਼ ਦੀ ਕਿਸ ਕੈਟਾਗਰੀ ਚ ਸੀ?
ਇਹ ਖੀਰੀ ਕੈਟਾਗਰੀ ਜਿੱਤੀ ਸੀ ਧਨੌਲੇ ਤੋਂ ਵੀ ਜੀ ਤੇ ਝੜਿੱਕ ਤੋਂ ਵੀ ਜੀ, ਬਿਊਟੀ 'ਚ।
ਅੱਛਾ ਜੀ ਜੀ। ਅੱਛਾ ਬਾਈ, ਫਿਰ ਹੁਣ ਕੋਈ ਸਾਡੇ ਜਿਹੜੇ ਸਾਡੇ ਵੀਰ ਹੈਗੇ ਨੇ ਜਿਹੜੇ ਇਸ ਵੇਲੇ ਅਸੀਂ ਕਹਿ ਲਈਏ ਕਿ ਡੈਰੀ ਫਾਰਮ ਦੇ ਵਿੱਚ ਜੁੜਨਾ ਚਾਹੁੰਦੇ ਨੇ ਜਾਂ ਆਪਣੇ ਡੈਰੀ ਫਾਰਮ ਨੂੰ ਸਫਲਤਾ ਨਾਲ ਚਲਾਉਣਾ ਚਾਹੁੰਦੇ ਨੇ, ਤੇ ਉਹਨਾਂ ਨੂੰ ਤੁਸੀਂ ਕੀ ਗੁਰਮੰਤਰ ਕੀ ਦਿਓਗੇ?
ਗੁਰਮੰਤਰ ਤਾਂ ਇਹੀ ਹੈ ਵੀ ਦੇਖ, ਸਭ ਤੋਂ ਪਹਿਲਾਂ ਤਾਂ ਮਿਹਨਤ ਕਰੋ।
ਠੀਕ ਹੈ।
ਉਦੋਂ ਬਾਅਦ ਇਹ ਹੈ ਵੀ ਇੱਕ ਵਾਰ ਜਿਵੇਂ ਠੀਕ ਹੈ ਆਪ ਡਾਕਟਰ ਬਣੋ, ਵੀ ਜਿਵੇਂ ਜਿੰਨਾ ਕੁ ਟ੍ਰੀਟਮੈਂਟ ਤੁਹਾਨੂੰ ਆਉਂਦਾ, ਜਿਵੇਂ ਹੁਣ ਬੀ ਐਸ ਕੇ ਐਲ ਦੇ ਲਗਭਗ ਹਰ ਇੱਕ ਦੀ ਦਵਾਈ ਆਉਂਦੀ ਹੈ, ਇੱਕ ਵਾਰ ਸਟਾਰਟਿੰਗ 'ਚ ਇਹ ਯੂਜ਼ ਕਰਕੇ ਦੇਖੋ।
ਜਿਵੇਂ ਕਿ ਜੀ, ਜਿਵੇਂ ਕਿਹੜੀ ਕਿਹੜੀ ਮੈਡੀਸਨ ਵਰਤੀ ਨੇ ਤੁਸੀਂ?
ਮੈਂ ਜਿਵੇਂ ਆਪਾਂ ਮਸਟੈਡਸ ਲਈ ਇੱਕ ਨੰਬਰ ਵਰਤੀ ਹੈ ਜੀ, ਤੇ ਮਿਲਕ ਟੌਨਿਕ ਵਰਤ ਰਹੇ ਹਾਂ, ਲੀਵਰ ਟੌਨਿਕ ਜੀ, ਤੇ ਇਹਨਾਂ ਦੀ ਅੱਠ ਨੰਬਰ ਜਿਵੇਂ ਕੋਈ ਹਾਰਡਨੈਸ ਹੁੰਦੀ ਹੈ ਜੀ, ਤੇ ਜਾਂ ਜਿਵੇਂ ਇਹਨਾਂ ਦੀ ਮਤਲਬ ਕਾਫ ਗਰੋ ਆਉਂਦੀ ਹੈ ਜੀ, ਉਹ ਵਰਤ ਰਹੇ ਹਾਂ, ਮੋਕ ਲਈ ਆਉਂਦੀ ਹੈ ਜੀ ਇਹਨਾਂ ਦੀ।
ਠੀਕ ਹੈ, ਠੀਕ ਹੈ, ਠੀਕ ਹੈ।
ਆਪਾਂ ਲਗਭਗ ਇਹਨੇ ਸਾਰੀ ਮੈਡੀਸਨ ਯੂਜ਼ ਕਰ ਰਹੇ ਹਾਂ ਜੀ।
ਦੁੱਧ ਵਾਸਤੇ ਤੁਸੀਂ ਕਿਹੜੀ ਗੱਲ ਕਰਦੇ ਸੀ? ਦੁੱਧ ਦੀ ਗੱਲ ਰਹਿ ਗਈ, ਕਿਉਂਕਿ ਦੁੱਧ ਦਾ ਹਰੇਕ ਨੂੰ ਹੀ ਹੁੰਦਾ ਕਿ ਸਾਡਾ ਦੁੱਧ ਵਾਜੇ।
ਇੱਕ ਤੇ ਵਰਤ ਰਹੇ ਹਾਂ ਜੀ ਆਪਾਂ ਇਹਨਾਂ ਦਾ ਮਿਲਕ ਟੌਨਿਕ।
ਅੱਛਾ, ਮਿਲਕ ਟੌਨਿਕ, ਠੀਕ ਹੈ ਜੀ ਜੀ ਜੀ।
ਹਾਂਜੀ।
ਦੂਸਰਾ?
ਇੱਕ ਇਹਨਾਂ ਦਾ ਹਾਈ ਮਿਲਕ ਆਉਂਦਾ ਜੀ, ਉਹ ਸਾਡੇ ਕੋਲ ਅਜੇ ਖਤਮ ਹੈਗਾ, ਤੇ ਉਹ ਮਤਲਬ ਵੀ ਉਹ ਜਦੋਂ ਕੋਈ ਪੀਕ ਤੇ ਮੱਝ ਹੁੰਦੀ ਹੈਗੀ ਤਾਂ ਉੱਥੇ ਵਰਤਿਆ ਜਾਂਦਾ ਜੀ ਉਹ।
ਠੀਕ ਹੈ, ਠੀਕ ਹੈ, ਹਾਂਜੀ ਜੀ ਜੀ ਜੀ। ਬਹੁਤ ਬਹੁਤ ਸ਼ੁਕਰੀਆ ਅੰਮ੍ਰਿਤ ਜੀ ਸਾਰੀ ਗੱਲਬਾਤ ਲਈ। ਸੋ ਇਹ ਸਨ ਅੰਮ੍ਰਿਤਪਾਲ ਸਿੰਘ ਸਿੱਧੂ, ਤੇਜਸ ਡੈਰੀ ਚਲਾਉਂਦੇ ਹੈਗੇ ਨੇ, ਦੌਲਾ ਸਿੰਘ ਵਾਲਾ ਪਿੰਡ ਹੈਗਾ ਜ਼ਿਲ੍ਹਾ ਸੰਗਰੂਰ ਦਾ। ਤੇ ਤੁਹਾਡੇ ਨਾਲ ਅੱਜ ਬਹੁਤ ਖੂਬਸੂਰਤ, ਸਾਡਾ ਵੀ ਮਨ ਬੜਾ ਖੁਸ਼ ਹੋਇਆ ਜਦੋਂ ਇਸ ਤਰ੍ਹਾਂ ਖੂਬਸੂਰਤ ਮੱਝਾਂ ਦੇਖਦੇ ਹਾਂ, ਬਰੀਡ ਦੇਖਦੇ ਹਾਂ। ਔਰ ਉਹਨਾਂ ਦਾ ਕਹਿਣਾ ਕਿ ਮਿਹਨਤ ਹੀ ਗੁਰਮੰਤਰ ਹੈਗੀ ਹੈ, ਜਿਹਨੇ ਮਿਹਨਤ ਕਰਨਾ ਹੈ ਤਾਂ ਡੈਰੀ ਫਾਰਮਿੰਗ ਦੇ ਕਿੱਤੇ ਦੇ ਵਿੱਚ ਉਹਨਾਂ ਨੂੰ। ਕੀ ਕਹਿ ਰਹੇ ਹੋ?
ਮਤਲਬ ਆਪਾਂ ਇਕੱਲਾ ਦੁੱਧ ਨਹੀਂ ਜੀ, ਆਪਾਂ ਪ੍ਰੋਡਕਟ ਵੀ ਤਿਆਰ ਕਰਦੇ ਹਾਂ ਸਾਰੇ ਜੀ, ਜਿਵੇਂ ਖੋਆ, ਮਿਲਕ ਕੇਕ ਵਗੈਰਾ ਜੀ, ਪਿੰਨੀਆਂ ਤੇ ਮਤਲਬ ਦੇਸੀ ਘਿਓ, ਲੱਸੀ।
ਅੱਛਾ, ਕਿਵੇਂ ਕੀ? ਅੱਛਾ,
ਸਾਡਾ ਮਤਲਬ ਅਮਰੀਕਾ, ਕੈਨੇਡਾ ਵੀ ਪ੍ਰੋਡਕਟ ਜਾ ਰਹੇ ਨੇ।
ਸਾਰਾ ਆਰਗੈਨਿਕ ਜੀ, ਟੋਟਲ ਆਰਗੈਨਿਕ।
ਹਾਂਜੀ ਹਾਂਜੀ।
ਕੀ ਬਾਤ ਹੈ ਜੀ ਜੀ ਜੀ। ਸੋ ਤੁਸੀਂ ਦੇਖੋ ਬਾਈ ਉਹਨਾਂ ਦਾ ਕਹਿਣਾ ਹੈ ਕਿ ਨਾ ਸਿਰਫ ਦੁੱਧ ਸਗੋਂ ਇੱਥੋਂ ਕੱਢਦੇ ਨੇ, ਸਗੋਂ ਉਹ ਖੋਏ ਦੀਆਂ ਪਿੰਨੀਆਂ, ਹੋਰ ਵੀ ਬੜਾ ਜਿਹੜੇ ਸਮਾਨ ਹੈਗਾ ਘਰੇਲੂ ਸਮਾਨ, ਉਹ ਅਮਰੀਕਾ ਕੈਨੇਡਾ ਤੱਕ ਲੈ ਕੇ ਜਾਂਦੇ ਨੇ। ਸੋ ਉਹਨਾਂ ਨੇ ਇੱਕ ਗੁਰਮੰਤਰ ਜਿਹੜਾ ਸਾਡੇ ਲਈ ਸਾਂਝਾ ਕੀਤਾ, ਸਾਡੇ ਨਾਲ ਸਾਂਝਾ ਕੀਤਾ, ਉਹ ਇਹ ਹੈ ਕਿ ਮਿਹਨਤ ਤੋਂ ਇਲਾਵਾ ਤੁਹਾਡਾ ਕੋਈ ਹੋਰ ਚਾਰਾ ਨਹੀਂ ਹੈ। ਡੈਰੀ ਫਾਰਮਰ ਦੇ ਵਿੱਚ ਲੜਨ, ਅਸੀਂ ਕਹਿ ਲਈਏ ਕਿ ਹੌਸਲਾ ਛੱਡਣ ਦੀ ਜ਼ਰੂਰਤ ਨਹੀਂ, ਸਗੋਂ ਹੌਸਲੇ ਨਾਲ ਕੰਮ ਕਰਨ ਦੀ ਜ਼ਰੂਰਤ ਹੈ। ਔਰ ਨਾਲ ਹੀ ਉਹਨਾਂ ਨੇ ਕਿਹਾ ਵੀ ਜਦੋਂ ਤੋਂ ਡਾਕਟਰ ਬੀਐਸਕੇ ਹੋਰਾਂ ਦੇ ਨਾਲ ਜੁੜੇ ਨੇ, ਉਦੋਂ ਤੋਂ ਉਹਨਾਂ ਨੂੰ ਜਿਹੜਾ ਮਾਮਲਾ, ਉਹਨਾਂ ਦੇ ਕੰਮ ਹੈਗੇ ਨੇ ਜਿਹੜੇ ਹੋਰ ਜ਼ਿਆਦਾ ਕੰਪੈਰੀਟਿਵਲੀ ਸੁਖਾਲੇ ਹੋਏ ਨੇ। ਫਿਰ ਵੀ ਵੀਡੀਓ ਦੇਖਣ ਤੋਂ ਬਾਅਦ ਤੁਹਾਡੇ ਮਨ ਦੇ ਵਿੱਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਤਾਂ ਅਸੀਂ ਨੰਬਰ ਦਿੱਤਾ ਹੈ ਡਾਕਟਰ ਬੀਐਸਕੇ ਦੀ ਟੀਮ ਦਾ, ਉਸ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਆਪਣੇ ਮਨ ਦਾ ਸਵਾਲ, ਆਪਣੇ ਮਨ ਦਾ ਸ਼ੰਕਾ ਹੈ ਜਿਹੜਾ ਉਹ ਦੂਰ ਕਰ ਸਕਦੇ ਹੋ। ਫਿਲਹਾਲ ਮੈਨੂੰ ਇਹ ਵੀਡੀਓ ਇੱਥੇ ਹੀ ਖਤਮ ਕਰਨ ਦੀ ਦਿਓ ਆਗਿਆ। ਧੰਨਵਾਦ।